ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਪਰਿਵਾਰ ਦਾ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਤੇ ਸਿੰਘਾਂ ਸ਼ਹੀਦਾਂ ਨਾਲ ਚਮਕੌਰ ਸਾਹਿਬ ਆ ਗਏ ਤੇ ਛੋਟੇ ਸਾਹਿਬਜ਼ਾਦੇ ਆ ਜਿਹੜੇ, ਉਹ ਮਾਤਾ ਗੁਜਰੀ ਦੇ ਨਾਲ ਤੇ ਗੰਗੂ ਰਸੋਈਏ ਦੇ ਨਾਲ ਸਹੇੜੀ ਪਿੰਡ ਦੇ ਵਿੱਚ ਆ ਕੇ ਉਹਨਾਂ ਨੇ ਠਾਹਰ ਲੈ ਲਈ, ਜਿੱਥੇ ਗੰਗੂ ਨੇ ਮੁਖਬਰੀ ਕਰਕੇ ਉਹਨਾਂ ਨੂੰ ਫੜਾਇਆ ਤੇ ਉਹਨਾਂ ਨੂੰ ਫਿਰ ਸਰਹੰਦ ਲਿਆ ਗਿਆ। ਤੇ ਉਹ ਜਿਹੜਾ ਅਗਲਾ ਸੀਨ ਹੈ ਕਿ ਕਿਸ ਤਰੀਕੇ ਦੇ ਨਾਲ ਛੋਟੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ, ਉਹ ਸੀਨ ਅਗਲੇ ਅੱਗੇ ਦਿਖਾਇਆ ਜਾਂਦਾ।
ਖੱਟੀਆਂ ਓਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨੀ ਨਮਕ ਹਰਾਮੀਆਂ।
ਮੈਂ ਤੁਹਾਨੂੰ ਸੱਚੀ ਦੱਸਦਾ ਕਿ ਜਦੋਂ ਮੈਂ ਪਹਿਲੀ ਵਾਰ ਆਪ ਪੂਰਾ ਦੇਖਿਆ ਸੀ, ਮੈਂ ਆਪ ਵੀ ਰੋਣ ਲੱਗ ਗਿਆ ਸੀ। ਹੁਣ ਵੀ ਜਦੋਂ ਮੈਂ ਇੱਥੇ ਆ ਕੇ ਬੈਠਦਾ ਤਾਂ ਬਹੁਤ ਸਾਰੇ ਲੋਕ ਦੇਖਦੇ ਦੇਖਦੇ ਰੋ ਪੈਂਦੇ ਆ, ਕਿਉਂਕਿ ਇਤਿਹਾਸ ਹੀ ਸਾਡਾ ਸਿੱਖ ਕੌਮ ਦਾ ਐਦਾਂ ਦਾ ਹੈ। ਸੋ ਇਹ ਇੱਕ ਬੜੀ ਅਦੁੱਤੀ ਚੀਜ਼ ਪਰਮਾਤਮਾ ਨੇ ਸਾਤੋਂ ਬਣਵਾਈ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆ ਕੇ ਦੇਖਿਆ ਕਰੋ।
ਹੋਵੇਗੀ ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ।